ਹਿੰਦੂ ਤਖ਼ਤ ਦੇ ਮੁਖੀ ਬ੍ਰਹਮਾਨੰਦ ਗਿਰੀ ਗੱਗੀ ਪੰਡਿਤ ਵੱਲੋਂ ਵਾਟਰ ਸਪਲਾਈ ਯੂਨੀਅਨ ਵਰਕਰ ਅਤੇ ਸਫਾਈ ਕਰਮਚਾਰੀਆਂ ਨਾਲ ਮਿਲ ਕੇ ਦੀਵਾਲੀ ਮਨਾਈ ਗਈ। ਇਸ ਮੌਕੇ ਵਰਕਰਾਂ ਵਿੱਚ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਇਸ ਦੌਰਾਨ ਹਿੰਦੂ ਤਖ਼ਤ ਮੁਖੀ ਬ੍ਰਹਮਾਨੰਦ ਗਿਰੀ ਨੇ ਕਿਹਾ ਕਿ ਕਰਮਚਾਰੀ ਸਾਡੇ ਲਈ ਕੰਮ ਕਰਦੇ ਨੇ, ਇਸੇ ਕਰਕੇ ਉਹਨਾਂ ਇਹਨਾਂ ਨਾਲ ਦੀਵਾਲੀ ਮਨਾਈ ਹੈ।
ਇਸ ਗੱਦੀ ਦੀ ਜਿਹੜੀ ਸੇਵਾ ਦਾਸ ਨੂੰ ਬਖਸ਼ੀ ਸੀ ਸਾਧੂ ਸਮਾਜ ਨੇ, ਸੰਤ ਸਮਾਜ ਨੇ, ਮੇਰੇ ਭਰਾਵਾਂ ਨੇ ਆ ਕੇ, ਉਸੇ ਦਿਨ ਤੋਂ ਜਿਹੜਾ ਗੁਰੂ ਜੀ ਦਾ ਨਾਰਾ ਸੀ, ਜੈ ਬਾਲਮੀਕੀ ਹਰ ਹਰ ਬਾਲਮੀਕੀ ਵਾਲਾ ਨਾਰਾ ਸੀ, ਠੀਕ ਹੈ, ਰੋਟੀ ਬੇਟੀ ਦੀ ਸਾਂਝ ਦਾ ਨਾਰਾ ਸੀ, ਉਹ ਨਾਰੇ, ਉਹ ਜਿਹੜਾ ਮਿਸ਼ਨ ਗੁਰੂ ਜੀ ਦਾ ਸੀ, ਜਾਤ ਪਾਤ ਦੀ ਸਮਾਜ ਤੋਂ ਸਮਾਪਤੀ, ਉਹਨੂੰ ਲੈ ਕੇ ਮੈਂ ਆਪਣੇ ਜਿਹੜਾ ਗੁਰੂ ਜੀ ਦੇ ਨਕਸ਼ੇ ਕਦਮ ਤੇ ਚੱਲ ਪਿਆ ਸੀ। ਜਦੋਂ ਐਤਕੀ ਭਗਵਾਨ ਬਾਲਮੀਕ ਜੀ ਮਹਾਰਾਜ ਦੀ ਸ਼ੋਭਾ ਯਾਤਰਾ ਸੀ, ਇਹ ਆ ਗਏ ਹੈਪੀ ਲੋਟ ਜੀ ਪਿੱਛੇ, ਜਿੱਦਣ ਇਹ ਯਾਤਰਾ ਸਟਾਰਟ ਹੋਈ ਸੀ, ਮੈਂ ਆਪਣੇ ਭਰਾਵਾਂ ਨਾਲ ਰਾਬਤੇ 'ਚ ਸੀ ਤੇ ਮੈਂ ਨੰਗੇ ਪੈਰੀ ਸਾਰੀ ਯਾਤਰਾ ਭਗਵਾਨ ਬਾਲਮੀਕ ਜੀ ਮਹਾਰਾਜ ਦੀ ਜਿਹੜੀ ਉਹ ਆਪਣੇ ਭਰਾਵਾਂ ਦੀ ਕਮਾਂਡ ਦੇ ਵਿੱਚ ਜਿੱਥੋਂ ਸ਼ੁਰੂ ਹੋਈ, ਜਿੱਥੇ ਸਮਾਪਤ ਹੋਈ, ਜਿੰਨੇ ਸਮਾਗਮ ਸੀ ਸਾਡੇ ਮਹਾਰਾਜ ਜੀ ਦੇ ਸਤਸੰਗ ਸਨ, ਹਰੇਕ ਦੇ ਵਿੱਚ ਪੂਰੀ ਸ਼ਮੂਲੀਅਤ ਆਮ ਇਨਸਾਨ ਦੇ ਤੌਰ ਤੇ, ਇੱਕ ਸ਼ਰਧਾਲੂ ਦੇ ਤੌਰ ਤੇ ਬਖੂਬ ਨਿਭਾਈ ਹੈ। ਜਿਹੜੀ ਜ਼ਿੰਮੇਵਾਰੀ ਮੇਰੀ ਬਣਦੀ ਸੀ, ਮੈਂ ਪੂਰੀ ਕੀਤੀ। ਮੇਰੇ ਤੋਂ ਪਹਿਲੀ ਦੀਵਾਲੀ ਆਈ ਹੈ ਜਿੱਦਣ ਦਾ ਮੈਂ ਸ਼੍ਰੀ ਹਿੰਦੂ ਤਖ਼ਤ ਦਾ ਮੁਖੀ ਬਣਿਆ, ਤੇ ਪਹਿਲੀ ਦੀਵਾਲੀ ਜਦੋਂ ਮੇਰੀ ਜ਼ਿੰਦਗੀ 'ਚ ਪਹਿਲੀ ਆਈ ਹੈ ਤਾਂ ਮੇਰੀ ਫਿਰ ਪਹਿਲੀ ਪਹਿਲ ਹੋਣੀ ਸੀ। ਮੈਂ ਅੱਜ ਜਿਨ੍ਹਾਂ ਤੋਂ ਸਰਕਾਰ ਜਿਨ੍ਹਾਂ ਨੂੰ ਦਰਜਾ 4 ਕਹਿੰਦੀ ਹੈ, ਪਰ ਮੈਂ ਦਰਜਾ ਪਹਿਲਾ ਕਹਿੰਦਾ ਉਹਨਾਂ ਨੂੰ, ਕਿਉਂਕਿ ਵੱਡੀਆਂ ਕੁਰਸੀਆਂ ਤੇ ਬੈਠਣ ਵਾਲੇ ਦਰਜਾ 4 ਦੇ ਕਰਮਚਾਰੀ ਹੁੰਦੇ ਆ। ਜੇ ਅਸੀਂ ਗਣਿਤ ਦੇ ਹਿਸਾਬ ਨਾਲ ਗੱਲ ਕਰੀਏ, 1 ਨੰਬਰ ਤੋਂ ਗਣਿਤ ਸਟਾਰਟ ਹੁੰਦਾ, 1 ਨੰਬਰ ਤੋਂ ਇਹਨਾਂ ਭਰਾਵਾਂ ਦੀ ਡਿਊਟੀ ਸਟਾਰਟ ਹੁੰਦੀ ਹੈ, ਜਿਹੜੇ ਸੀਵਰੇਜ ਦੇ ਸੇਵਾਦਾਰ ਨੇ, ਸਾਡੇ ਸਮਾਜ ਦੇ ਸੇਵਾਦਾਰ ਨੇ। ਇਸ ਕਰਕੇ 1 ਨੰਬਰ ਦਰਜਾ ਮੰਨ ਕੇ ਇਹਨਾਂ ਨੂੰ, ਇਹਨਾਂ ਭਰਾਵਾਂ ਦੀ ਸੇਵਾ ਦੇ ਵਿੱਚ ਤਖਤ ਵੱਲੋਂ ਉਪਸਥਿਤ ਹੋਇਆ, ਕਿਉਂਕਿ ਇਹਨਾਂ ਨਾਲ ਖੁਸ਼ੀਆਂ ਸਾਂਝੀਆਂ ਕਰਨੀਆਂ ਮੈਂ ਆਪਣਾ ਨੈਤਿਕ ਫਰਜ਼ ਸਮਝਦਾ ਸੀ, ਆਪਣੀ ਗੱਦੀ ਦਾ ਫਰਜ਼ ਸਮਝਦਾ ਸੀ। ਉਹ ਮਠਿਆਈ, ਪਟਾਕੇ ਤੇ ਜੋ ਵੀ ਬਣਦਾ ਸੀ, ਉਹ ਲੈ ਕੇ ਮੈਂ ਯੂਨੀਅਨ ਦੇ ਜਿੰਨੇ ਵੀ ਸਾਡੇ ਸਦੱਸਿਆ ਨੇ, ਉਹਨਾਂ ਦੀ ਸੇਵਾ 'ਚ ਹਾਜ਼ਰ ਹੋਇਆ ਸੀ। ਕਰਮਚਾਰੀ ਭਰਾਵਾਂ ਨਾਲ ਜਿੰਨੀ ਕੁ ਖੁਸ਼ੀ ਸਾਂਝੀ ਕਰ ਸਕਦਾ ਸੀ, ਉਹ ਕੀਤੀ ਹੈ। ਤੇ ਸਮਾਜ ਨੂੰ ਇੱਕ ਮੇਰੀ ਬੇਨਤੀ ਹੈ, ਤੁਹਾਡੇ ਸਾਰਿਆਂ ਦੇ ਚੈਨਲਾਂ ਰਾਹੀਂ ਇੱਕ ਸੁਨੇਹਾ ਹੈ ਵੀ ਕੋਸ਼ਿਸ਼ ਕਰੋ, ਜਿਹੜੇ ਤੁਸੀਂ ਹੋਰ ਪੋਲੀਟੀਕਲ ਲੋਕਾਂ ਨੂੰ ਖੁਸ਼ ਕਰਨ 'ਚ, ਅਫਸਰਸ਼ਾਹੀ ਨੂੰ ਖੁਸ਼ ਕਰਨ 'ਚ ਟਾਈਮ ਖਰਾਬ ਕਰਦੇ ਹੋ, ਜਾਂਦੇ ਹੋ, ਆਉਂਦੇ ਹੋ, ਜਾਣਾ ਚਾਹੀਦਾ, ਰਿਲੇਸ਼ਨ ਬਣਾ ਕੇ ਰੱਖੋ, ਪਰ ਗੱਲ ਇਹ ਆ, ਜਦੋਂ ਤੁਸੀਂ ਮੰਦਿਰ ਗੁਰਦੁਆਰੇ ਜਾਂਦੇ ਹੋ, ਉਹਦੇ ਨਾਲ ਨਾਲ ਇਹਨਾਂ ਭਰਾਵਾਂ ਨੂੰ ਵੀ ਯਾਦ ਰੱਖੋ, ਕਿਉਂਕਿ ਇਹਨਾਂ ਤੋਂ ਬਿਨਾਂ ਤੁਹਾਡਾ ਕੋਈ ਵੀ ਜਿਹੜਾ ਕੰਮ ਹੈ ਜ਼ਿੰਦਗੀ 'ਚੋਂ ਸੰਪੂਰਨ ਨਹੀਂ ਹੋ ਸਕਦਾ। ਨਾ ਹੀ ਜੇ ਬਰਸਾਤ ਹੋ ਜਾਂਦੀ ਹੈ, ਪੈਰ ਗਿੱਲਾ ਹੋ ਜਾਏ, ਇਨਫੈਕਸ਼ਨ ਦੇ ਡਰ ਤੋਂ ਭੱਜ ਜਾਂਦੇ ਹੋ। ਇਹ 10-10 ਫੁੱਟ ਪਾਣੀ 'ਚ, ਸੀਵਰੇਜ ਦੇ ਗੰਦੇ 'ਚ ਥੱਲੇ ਉਤਰ ਕੇ ਸਮਾਜ ਦੀ ਸੇਵਾ ਕਰਦੇ ਆ, ਤੇ ਇਹਨਾਂ ਤੋਂ ਵੱਡਾ ਮੈਨੂੰ ਦੱਸ ਦਿਓ ਵੀ ਸੇਵਾਦਾਰ ਕੌਣ ਹੈ, ਇਹਨਾਂ ਤੋਂ ਵੱਡਾ ਪਵਿੱਤਰ ਬੰਦਾ ਕੌਣ ਹੈ? ਤੇ ਇਹਨਾਂ ਦੀ ਜਿਹੜੀ ਆ ਪ੍ਰਤਿਸ਼ਠਾ ਹੈ, ਉਹਨੂੰ ਬਹਾਲ ਕਰੀਏ ਸਮਾਜ 'ਚ, ਇਹਨਾਂ ਦੀ ਇੱਜ਼ਤ ਕਰਨੀ ਸਿੱਖੀਏ, ਤਾਂ ਜੋ ਸਾਡੇ ਆਉਣ ਵਾਲੇ ਦਿਨ ਆ ਉਹ ਚੰਗੇ ਹੋ ਸਕਣ ਭਾਰਤ ਦੇ।
ਗੁਰੂ ਜੀ, ਅਸੀਂ ਦੇਖਿਆ ਕਿ ਜਿਹੜੇ ਸਫਾਈ ਕਰਮਚਾਰੀ ਆ, ਬੜਾ ਵੱਡਾ ਯੋਗਦਾਨ ਹੁੰਦਾ ਇਹਨਾਂ ਦਾ, ਲੇਕਿਨ ਕਈ ਵੀ ਵੱਡੇ ਕੋਈ ਇਹਨਾਂ ਤੱਕ ਪਹੁੰਚ ਨਹੀਂ ਕਰ ਸਕਦਾ। ਦੀਵਾਲੀ ਦੇ ਦਿਨ ਤੁਸੀਂ ਅੱਜ ਪਹਿਲੀ ਵਾਰ ਪਹੁੰਚ ਕੀਤੀ ਹੈ, ਤੁਹਾਨੂੰ ਨਹੀਂ ਲੱਗਦਾ ਕਿ ਲੋਕਾਂ ਨੂੰ ਵੀ ਇਹਨਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ ਦੀਵਾਲੀ ਦੇ ਮੈਸੇਜ?
ਪੱਤਰਕਾਰ ਸਾਹਿਬ, ਪਹਿਲੀ ਵਾਰੀ ਨਹੀਂ, ਮੈਂ ਜਦ ਤੱਕ ਜੀਆਂਗਾ ਮੈਂ ਹਰ ਸਾਲ ਦੀਵਾਲੀ ਇਹਨਾਂ ਨਾਲ ਇੱਥੇ ਮਨਾਇਆ ਕਰਾਂਗਾ। ਮੇਰੀ ਜ਼ਿੰਦਗੀ 'ਚ ਪਹਿਲੀ ਵਾਰ ਹੈ, ਮੇਰੇ ਗੱਦੀ ਤੇ ਬੈਠਣ ਤੋਂ ਬਾਅਦ ਇਹ ਪਹਿਲੀ ਦੀਵਾਲੀ ਆਈ ਹੈ 6 ਮਹੀਨਿਆਂ 'ਚ। ਜਦੋਂ ਵੀ ਦੀਵਾਲੀ ਆਇਆ ਕਰੇਗੀ, ਮੈਂ ਤੁਹਾਨੂੰ ਇੱਥੇ ਸਥਾਨ ਤੇ ਖੜ੍ਹ ਕੇ ਵਾਅਦਾ ਕਰਕੇ ਚੱਲਿਆ, ਹਰ ਦੀਵਾਲੀ ਇਹਨਾਂ ਭਰਾਵਾਂ ਨਾਲ ਇੱਥੇ ਸਾਂਝੀ ਕਰਕੇ ਫਿਰ ਦੀਵਾਲੀ ਦਾ ਜਿਹੜਾ ਅਗਲਾ ਕਾਰਜਕ੍ਰਮ ਹੈ ਸ਼ੁਰੂ ਕਰਿਆ ਕਰਾਂਗਾ।
ਦੂਜੇ ਪਾਸੇ ਵਰਕਰਾਂ ਨੇ ਹਿੰਦੂ ਤਖ਼ਤ ਮੁਖੀ ਦਾ ਧੰਨਵਾਦ ਕੀਤਾ।
ਵਿਜੇ ਕੁਮਾਰ, ਟੈਕਨੀਕਲ ਇੰਪਲਾਈ ਯੂਨੀਅਨ ਦਾ ਪ੍ਰਧਾਨ, ਔਰ ਮੈਂ ਗੁਰੂ ਜੀ ਦਾ ਅੱਜ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਵੀ ਅੱਜ ਸਾਡੇ ਵਾਟਰ ਸਪਲਾਈ ਦੇ ਮੁਲਾਜ਼ਮਾਂ ਨਾਲ ਔਰ ਸੀਵਰੇਜ ਮੁਲਾਜ਼ਮਾਂ ਨਾਲ ਅੱਜ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦੀਵਾਲੀ ਮਨਾਈ ਗਈ ਹੈ। ਗੁਰੂ ਜੀ ਵੱਲੋਂ ਪਟਾਕੇ ਵਜਾ ਕੇ, ਫੁੱਲ ਝੜੀਆਂ ਚਲਾ ਕੇ, ਮੋਮਬੱਤੀਆਂ ਚਲਾ ਕੇ ਔਰ ਮਠਿਆਈ ਵੀ ਜਿਹੜੀ ਹੈਗੀ ਹੈ ਗੁਰੂ ਜੀ ਵੱਲੋਂ ਸਾਰੇ ਹੀ ਮੁਲਾਜ਼ਮਾਂ ਨੂੰ ਖਵਾਈ ਔਰ ਵੰਡੀ ਵੀ ਗਈ ਹੈ। ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਗੁਰੂ ਜੀ ਦਾ। Thank you ਜੀ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।